ਦੁਨੀਆ ਵਿੱਚ ਕਈ ਧਰਮ ਨੇ, ਉਹ ਕਹਿੰਦੇ ਨੇ ਮਨੁੱਖ ਨੂੰ ਗੁਰੂ ਧਾਰਨ ਦੀ ਕੋਈ ਲੋੜ ਨਹੀਂ, ਜੋ ਧਰਤੀ ਤੇ ਪੈਦਾ ਹੋਇਆ ਹੈ ਉਹ ਆਪੇ ਹਾਲਾਤਾਂ ਅਨੁਸਾਰ ਸਿੱਖਦਾ ਰਹਿੰਦਾ ਹੈ ਤੇ ਗਿਆਨ ਹਾਸਲ ਕਰਦਾ ਹੈ। ਕੁਝ ਲੋਕ ਕਹਿੰਦੇ ਨੇ ਇੰਦਰੀਆਂ ਰਾਹੀਂ ਗਿਆਨ ਹਾਸਲ ਹੁੰਦਾ ਹੈ, ਪਰ ਉਹ ਵੀ ਭੁਲੇਖੇ 'ਚ ਨੇ। ਜੋ ਦਿਸਦਾ ਹੈ ਉਹ ਸੱਚ ਨਹੀਂ ਹੈ, ਇਹ ਬਦਲਨਹਾਰ ਹੈ, ਬਿਨਸਨਹਾਰ ਹੈ। ਜੋ ਕਹਿੰਦੇ ਨੇ ਗਿਆਨ ਕੇਵਲ ਜਿਵੇਂ 2 ਤੇ 2 4 ਹੁੰਦੇ ਨੇ, ਐਵੇਂ ਐਕੂਰੇਟ ਜਿਹੜਾ ਨੌਲੇਜ ਹੈ ਉਹ ਬੁੱਧੀ ਦੇ ਰਾਹੀਂ।